ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਤਿਮੋਵਾਲ ਪਹੁੰਚ ਚੁੱਕੇ ਹਾਂ ਬਾਈ ਸਿੰਧੂ ਹੋਣਾ ਕੋਲ ਜੀ। ਦੇਖੋ ਅੱਜ ਵੀ ਤੁਹਾਨੂੰ ਕੋਈ ਚਾਰ ਪੰਜ ਲੈ ਕੇ ਮੱਝਾਂ ਵਿਖਾਣੀਆਂ ਆਪਾਂ, ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ, ਹੋਰ ਸੁਣਾਓ ਤੁਸੀਂ ਪਰਿਵਾਰ ਦਾ?
ਬਸ ਮੇਰਾ ਮੇਰਾ ਜੀ।
ਠੀਕ ਠਾਕ ਪਰਿਵਾਰ ਸਾਹਿਬ?
ਹਾਂਜੀ ਹਾਂਜੀ ਸਰ।
ਚਲੋ ਠੀਕ ਠਾਕ ਚਾਹੀਦਾ।
ਹੋਰ ਕਿਵੇਂ ਚੱਲਦਾ ਕਿਉਂ?
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ ਵਾ, ਚੱਲੀ ਜਾਂਦਾ ਬਸ।
ਚਲੋ
ਮਾਲ ਸਾਰਾ ਵਿਕ ਗਿਆ ਸੀ ਉਦੋਂ ਹੀ ਤੇ ਚੱਲੀ ਵੈੜੀ ਵਿਕ ਗਈ, ਸਾਰੇ ਵਿਕ ਗਏ ਮਾਲ।
ਵੈੜੀ ਵੇਖੀ ਨਾ ਜੀ। ਚਲੋ
ਮੈਂ ਕਿਹਾ ਸਾਰਾ ਹੀ ਨਵਾਂ, ਟੋਟਲ ਨਵਾਂ ਆਇਆ ਸੀ।
ਹਾਂਜੀ ਹਾਂਜੀ ਬਿਲਕੁਲ ਜੀ,
ਮਾਲ ਚੰਗਾ ਲਈਦਾ, ਚਲੋ ਚੰਗੇ ਨਾਲ ਵਾਧਾ ਜੇ, ਜੇ ਮਾੜਾ ਅਗਲੇ ਨੂੰ ਪੈ ਜੇ ਫਿਰ ਚੀਜ਼ ਦਾ ਬੜਾ ਚਲੋ ਹੋ ਜਾਂਦਾ ਕਿਸੇ ਵੇਲੇ ਵਾਧਾ ਘਾਟਾ, ਪਰ ਨਹੀਂ ਚੰਗਾ ਲਓ ਚੰਗੇ।
ਬਿਲਕੁਲ ਜੀ ਬਿਲਕੁਲ। ਨਹੀਂ ਫਿਰ ਗਲਤ ਗਲਤ ਆ। ਹਾਂਜੀ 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 ਬਿਲਕੁਲ ਜੀ ਬਿਲਕੁਲ।
ਹੁਣ ਵੀ ਆ ਝੋਟੀਆਂ ਜਿਆਦੀਆਂ ਦੁੱਧ ਵਾਲੀਆਂ, ਸਿਰਾ ਹੀ ਆ, ਸਿਰਾ ਹੀ ਆ, ਜਿਹੜਾ ਵੀ ਲੈ ਜੂ ਯਾਦ ਹੀ ਕਰੂਗਾ।
ਚਲੋ ਚਲੋ ਆ ਜਾਓ ਫਿਰ, ਆ ਜਾਓ।
ਹਾਂਜੀ,
ਤੇ ਇਹ ਸੂਈ ਆ ਬਾਈ ਜੀ ਇਹ?
ਇਹ ਸੂਈ ਹੈ ਭਾਜੀ, ਅੱਜ ਹਫਤਾ ਕੁ ਹੋ ਗਿਆ ਦਸ ਦਿਨਾਂ ਨੂੰ, ਤੇ ਝੋਟੀ ਕੋ ਦੁੱਧ ਬਹੁਤ ਜੇ ਇਹਦੇ ਕੋ ਵੈਸੇ।
ਹਾਂਜੀ ਹਾਂਜੀ ਹਾਂਜੀ
ਇਹ ਵੀ ਅੱਜ ਹੀ ਆਈ ਆ ਤੇ ਝੋਟੀ ਕੋ ਦੁੱਧ ਭਾਜੀ ਗਾੜ ਵੇਖੋ, ਅਗਲਾ
ਆ ਵੇਖੋ ਗਾੜ, ਵੇਖੋ ਗਾੜ
ਹਾਂ
ਚੱਡਾ ਦਿਖਾਓ ਕਰਾ ਝੋਟੀ ਦਾ।
ਬਿਲਕੁਲ ਜੀ।
ਇੰਨੀ ਦੁੱਧ ਵਾਲੀ ਭਾਜੀ ਮੈਂ ਮੈਂ ਨਹੀਂ ਵੇਖੀ ਕੋਈ ਅਜੇ, ਇੰਨੀ ਦੁੱਧ ਵਾਲੀ ਮੈਂ ਨਹੀਂ ਵੇਖੀ ਆ, ਜਿਆਦੀ ਦੁੱਧ ਵਾਲੀ ਆ।
ਹਾਂਜੀ ਅੱਛਾ ਜੀ।
ਅੱਜ ਆਈ ਪੰਦਰਾਂ ਕਿਲੋ ਦੁੱਧ ਜੇ ਇਹਦੇ ਕੋਲ ਇਸ ਵੇਲੇ, ਪੰਦਰਾਂ ਲੀਟਰ ਦੁੱਧ ਜੇ।
ਅੱਛਾ
ਥਾਣ ਵੇਖੋ ਲੱਗਾ ਕਿਤੇ ਕੱਲਾ ਕੱਲਾ, ਤੇ ਚਵਾਈ ਕਿਤੇ ਲੱਗੀ ਆ।
ਨਹੀਂ ਨਹੀਂ ਝੋਟੀ ਬਹੁਤ ਚੰਗੀ ਹੈ ਬਾਈ ਜੀ ਨਾਲੇ।
ਹਾਂਜੀ, ਡਰਦੀ ਆ ਨਾ ਇਹ, ਅੱਜ ਹੀ ਆਈ ਕਰਕੇ, ਅੱਜ ਹੀ ਆਈ ਆ, ਤਬ ਕਦੀ ਡਰਦੀ ਥੋੜਾ ਜਿਹਾ।
ਹਾਂ ਬਿਲਕੁਲ ਬਿਲਕੁਲ ਜੀ। ਆਇਆ ਉਧਰੋਂ ਮਾਲ ਸਾਰਾ ਜੀ।
ਹਾਂਜੀ, ਤੇ ਜਿਆਦੇ ਦੁੱਧ ਵਾਲੀਆਂ ਝੋਟੀਆਂ ਮੈਂ ਆਖੀ ਖੋਲ ਪੁੱਤ, ਇਹਦੇ ਮਗਰ ਕੱਟਾ ਜੇ।
ਠੀਕ ਆ। ਤੇ ਤੇ ਖੋਲੋ ਜੀ ਫਿਰ। ਤੇ ਬੱਚਾ ਮਰ ਗਈ ਆ ਕੇ ਨੇ ਹਜੇ ਬਾਅਦ ਸਾਰੇ ਹੋਰ ਜੀ ਫਿਰ ਹਜੇ ਵਧੂਗੀ ਦੁੱਧ ਹਜੇ।
ਹਾਂਜੀ ਭਾਜੀ, ਵਧੂਗੀ ਅਜੇ, ਅਜੇ ਮੈਲਾ ਮਾਰਨਾ ਮੈਨੇ, ਮੈਲਾ ਮਾਰੂ ਤਾਂ ਫੇਰ ਦੱਸੂ ਕੀ ਕਰਦੀ ਆ।
ਹਾਂ ਅੱਛਾ ਲਓ ਜੀ
ਕੋਈ ਵੀ ਆਵੇ ਜਾਂ ਨਾ ਆਵੇ, ਚੌਦਾਂ ਕਿਲੋ ਗਰੰਟੀ ਤੇ ਇਦਾਂ ਵੀ ਭੇਜ ਦਾਂਗੇ, ਤੇ ਜੇ ਇੱਥੇ ਗਏ ਤਾਂ ਵੈਸੇ ਪੰਦਰਾਂ ਕਿਲੋ ਦੁੱਧ ਵਾ, ਪੰਦਰਾਂ ਕਿਲੋ ਦੁੱਧ ਜੇ।
ਬਸ ਠੀਕ ਆ। ਵਾਹ ਜੀ ਵਾਹ। ਲਓ ਜੀ ਦੇਖੋ ਸੋਹਣੀ ਝੋਟੀ ਆ ਤੇ ਚੈੱਕ ਕਰੋ ਕਰਾਂ ਦੇ ਚਵਾਪ ਸਮਾਇਆ ਵਧੀਆ ਭਾਜੀ ਹਨਾ।
ਵੇਖੋ ਚੱਡਾ ਵੇਖੋ ਇਹਦਾ ਭਾਜੀ, ਬਹੁਤ ਜ਼ਿਆਦਾ ਓਕੇ।
ਬਸ ਠੀਕ ਆ। ਆ ਜਾਓ ਆ ਜਾਓ ਘੁਮਾ ਲਿਓ ਜੀ।
ਬਸ ਬਸ ਬਸ।
ਸਰਸਾ ਸਾੜੇ ਲੈ ਕੇ ਆਉਂਦੇ ਭਾਜੀ, ਉਧਰੋਂ ਲੈ ਕੇ ਆਉਂਦੀ ਆ।
ਹਾਂ ਹਾਂਜੀ ਹਾਂਜੀ, ਸਰਸੇ ਵਾਲੋ ਜੀ।
ਚਲੋ ਠੀਕ ਆ।
ਭਾਜੀ ਜਿਆਦੀ ਕੁਆਲਿਟੀ ਆ ਦੁੱਧ, ਮੈਂ ਨਹੀਂ ਵੇਖਿਆ ਥਣ ਵੇਖੋ ਗੇਟ ਗੇਟ ਦੀ ਵਿੱਥ ਤੇ ਸਾਰਾ ਹੀ।
ਨਹੀਂ ਚੰਗੀ ਚੰਗੀ। ਨਹੀਂ ਗਾ ਵੇ ਲੋ ਅੱਗੇ ਆੜੀ ਬੜੀ ਆ ਕਿ ਨਹੀਂ ਜੀ ਅੱਗੋਂ।
ਗਾੜ ਭਾਜੀ ਇਹਦੀ ਸਾਢੇ ਤਿੰਨ ਚਾਰ ਕਿਲੋ ਗਾੜ ਹੀ ਹੋਊਗੀ।
ਅੱਛਾ
ਗਾੜ ਵੇਖੋ ਸਾਈਡ ਤੋਂ ਹੋ ਕੇ ਦਿਖਾਓ ਇੱਕ ਨਹੀਂ, ਸਾਢੇ ਤਿੰਨ ਚਾਰ ਕਿਲੋ ਗਾੜ ਹੋਊਗੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਡਰਦੀ ਆ ਥੋੜੀ ਜਿਹੀ ਝੋਟੀ ਅਜੇ ਤਾਂ,
ਹੂੰ
ਆ ਵੇਖੋ ਦੋਵੇਂ ਸਾਈਡ ਇਦਾਂ ਨੁਕਰਾਂ।
ਹਾਂ
ਚੱਡਾ ਬੜਾ ਖੁੱਲਾ ਡੁੱਲਾ।
ਹਾਂਜੀ ਹਾਂ
ਅਜੇ ਟਾਈਮ ਵੇਖ ਲਓ ਕਿਤੇ ਕਿੰਨਾ ਕੁ ਹੋਇਆ ਕਿਤੇ।
ਦਸ ਵਜੇ ਸਾਰੇ ਜੀ।
ਹਾਂਜੀ, ਤੇ ਬਾਕੀ ਬਹੁਤ ਜ਼ਿਆਦਾ ਦੁੱਧ ਵਾਲੀ ਆ।
ਹਾਂਜੀ
ਸੰਦੀਪ ਜੀ, ਮੁੱਲ ਆਪਾਂ ਜਾਇਜ਼ ਰੱਖਣੇ ਬਿਲਕੁਲ।
ਹਾਂਜੀ
ਜਲ ਪਾਣੀ ਆਪਾਂ ਲੈਣਾ, ਇਹ ਨਹੀਂ ਗੱਲ ਵੀ ਆਪਾਂ ਲੈਣਾ ਨਹੀਂ ਆ, ਜਲ ਪਾਣੀ ਲੈ ਕੇ ਦੇਵਾਂਗੇ, ਸਾਰੇ ਲੈ ਕੇ ਦਿੰਦੇ ਆ, ਰੋਟੀ ਪਿੱਛੇ ਭੱਜੇ ਫਿਰਦੇ ਆ, ਪਰ ਦੇਣੀ ਆ ਬਿਲਕੁਲ ਜਾਇਜ਼, ਭਾਵੇਂ ਕੋਈ ਵੇਚਣ ਵਾਲਾ ਲੈ ਜੇ।
ਬਿਲਕੁਲ। ਨਹੀਂ ਨਹੀਂ ਬਿਲਕੁਲ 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 ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਮੁੱਲ ਕਰਾਉਣ ਝੋਟੀ ਉਹਦਾ ਸਵਾ ਲੱਖ ਦੀ ਨਾਰਮਲ ਹੀ ਹੈਗੀ ਆ, ਪਰ ਨਹੀਂ ਆਪਾਂ ਉਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ
ਆਪਾਂ ਜਿਹੜੀ ਹਾਂ ਨਾ ਝੋਟੀ ਦੇ ਦਈਏ ਇੱਕ ਅੱਠ ਦੀ, ਮੈਂ ਨਾ ਜੇ ਚੋਂ ਦੋ ਹਜ਼ਾਰ ਛੋਟ ਕਰ ਦਈਏ, ਠੀਕ ਆ ਜੀ।
ਠੀਕ ਆ। ਚਲੋ ਠੀਕ ਆ।
ਕਿੰਨਾ ਰਹਿ ਗਿਆ? ਇੱਕ ਛੇ ਦੀ, ਇੱਕ ਛੇ ਦੀ ਦੇ ਦਾਂਗੇ ਜੀ, ਇੱਕ ਛੇ ਦੀ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼।
ਇੱਕ ਛੇ ਦੀ। ਚਲੋ ਚਲੋ ਠੀਕ ਆ। ਚਲੋ ਨਹੀਂ ਬਿਲਕੁਲ ਜੈ ਜੈ ਜੈ।
ਹਾਂਜੀ, ਇਹ ਵੀ ਦੂਜਾ ਸੂਆ ਜੇ, ਇਹ ਲੋਹੀ ਜੇ, ਇਹ ਲੋਹੀ ਝੋਟੀ ਆ, ਇਹਦੇ ਮਗਰ ਕੱਟੀ ਜੇ, ਇਹਦੇ ਮਗਰ ਕੱਟੀ ਜੇ।
ਤੇ ਆਹ ਜੀ। ਅੱਛਾ ਅੱਛਾ ਅੱਛਾ
ਇਹਨੂੰ ਵਿੱਚ ਪੰਜਵਾਂ ਛੇਵਾਂ ਦਿਨ ਸਿਰਫ ਸੂਈ ਨੂੰ। ਵੇਖੋ ਚੱਡਾ ਇਹਦਾ ਵੇ, ਚੱਡਾ ਫਿਕਸ ਵੇਖੋ ਕਿੱਦਾਂ ਵੇ।
ਹੂੰ
ਕੀ ਕਰਦੀ ਆ?
ਤੇ ਬੱਚਾ ਇਹਦੇ ਮਗਰ ਜੀ?
ਇਹਦੇ ਮਗਰ ਕੱਟੀ ਜੇ, ਕੱਟੀ ਇਹਦੇ ਮਗਰ, ਤੇ ਸੂਆ ਦੂਜਾ ਜੇ ਤੇ ਆਪ ਲੋਹੀ ਜੇ,
ਕੱਟੀ। ਲਓ ਜੀ, ਖੋਲੋ ਵੀ। ਕਿੰਨੇ ਟਾਈਮ ਹੋ ਗਿਆ ਸੂਈ ਨੂੰ? ਪੰਜਵਾਂ ਛੇ।
ਪੰਜਵਾਂ ਛੇਵਾਂ ਦਿਨ ਜੇ ਇਹਨੂੰ ਮੈਲਾ ਮਾਰਨਾ ਜੀ ਭਾਜੀ।
ਚਲੋ ਇਹ ਵੀ ਹਜੇ ਮੈਲਾ ਮਾਰੂਗੀ। ਹਾਂਜੀ ਹਾਂ ਬਿਲਕੁਲ।
ਤੇ ਬਾਕੀ ਦੁੱਧ ਇਹਦੇ ਕੋਲ ਵੀ ਬਹੁਤ ਜ਼ਿਆਦਾ।
ਠੀਕ ਆ, ਆ ਜਾਓ ਜੀ, ਲਿਆਓ।
ਹਾਂਜੀ,
ਤੇਰਾਂ ਕਿਲੋ
ਤੇਰਾਂ ਤੋਂ ਚੌਦਾਂ ਹੀ, ਉਹ ਜੇ ਕੋਈ ਇੱਥੇ ਆਵੇ ਤੇ ਫਿਰ ਤੇ ਚੌਦਾਂ ਹੀ ਆ, ਤੇ ਜੇ ਉੱਥਾਂ ਘਲਾਵਾਂ ਤੇ ਫਿਰ ਤੇਰਾਂ ਕਿਲੋ ਲਾ ਲਓ, ਗਰੰਟੀ ਵਾਲਾ ਜਿਹੜਾ ਇੰਨਾ ਦੁੱਧ ਤੇ ਚਵਾ ਪਸਮਾ ਲਗਾ ਕਾਹਨੂੰ, ਇਹ ਪੱਥਰ ਵਰਗਾ ਚੱਡਾ ਜੇ।
ਤੇਰਾਂ, ਬਿਲਕੁਲ ਜੀ ਬਿਲਕੁਲ, ਆ ਗਰੰਟੀ ਵਾਲਾ। ਲਓ ਜੀ, ਵੀ ਮੈਂ ਬਹੁਤ ਚੰਗੀ ਆ, ਚੰਗੇ ਥਾਨੇ ਵੇ ਵਾਲੀ ਆ। ਇਹ ਬਾਈ ਜੀ ਇਧਰੋਂ ਲਈ ਹੈ ਕਿ ਉਧਰੋਂ ਹੀ ਆਈ ਹੈ?
ਨਹੀਂ, ਇਹ ਇਧਰੋਂ ਲਈ ਜੇ।
ਅੱਛਾ, ਇਧਰੋਂ ਲਈ ਹੈ। ਆ ਜਾਓ, ਲਿਆਓ ਜੀ। ਬਾਈ ਨੇ ਚੰਗੇ ਘੋੜੇ ਘਾੜੇ ਰੱਖੇ ਆ।
ਹਾਂਜੀ ਹਾਂਜੀ
ਹਾਂਜੀ
ਸੰਦੀਪ ਜੀ, ਝੋਟੀ ਇਹ ਵੀ ਉਹਦੇ ਮੁਕਾਬਲੇ 'ਚ ਜਾਣ ਡਈ ਆ, ਝੋਟੀ ਇਹ ਵੀ ਉਹਦੇ ਮੁਕਾਬਲੇ 'ਚ ਜਾਣ ਡਈ ਪਰਲੀ ਦੇ।
ਹਾਂਜੀ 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 ਹਾਂਜੀ।
ਦੁੱਧ ਇਹਦੇ ਕੋਲ ਵੀ ਇੰਨਾ ਹੀ ਹੈਗਾ।
ਹੂੰ
ਮਤਲਬ ਜੇ ਕੋਈ ਉੱਦਾਂ ਮੰਗਾਵੇ ਤੇ ਫਿਰ ਤੇ ਤੇਰਾਂ ਕਿਲੋ ਗਰੰਟੀ, ਨਹੀਂ ਤੇ ਚੌਦਾਂ ਕਿਲੋ ਦੁੱਧ ਇਹਦੇ ਕੋਲ ਵੀ ਇਸ ਵੇਲੇ ਬੌਲਾ ਜਿਹੜਾ ਚੌਦਾਂ ਕਿਲੋ ਹੋਊਗਾ, ਜਿਹੜਾ ਮਰਜ਼ੀ ਆਵੇ, ਦੋ ਟਾਈਮ ਤਿੰਨ ਟਾਈਮ ਚ ਹੋਵੇ ਇੱਥੇ।
ਠੀਕ ਆ। ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਮੁੱਲ ਇਹਦਾ ਵੀ ਜਾਇਜ਼ ਛੋਟਾ ਜਿਹਾ ਹੀ ਆ, ਦੇ ਦਈਏ ਲੱਖ ਦੀ।
ਜੈ ਜੀ। ਕਰ ਦੋ ਹੋਰ ਜਿੰਨਾ ਮੰਨ ਆਉਂਦਾ।
ਹਾਂ ਨਾ ਜਿਹੜੀ ਇਹਦੀ ਪਚਾਨਵੇਂ ਹਜ਼ਾਰ ਦੀ, ਹਾਂ ਨਾ ਹੀ ਹੋਈ।
ਹਾਂਜੀ ਚਲੋ ਬਸ ਠੀਕ ਆ, ਜਾਣ ਦੋ।
ਠੀਕ ਹੈ ਜੀ। ਦੁੱਧ ਤੇਰਾਂ ਤੋਂ ਚੌਦਾਂ ਕਿਲੋ, ਅਜੇ ਝੋਟੀ ਵਧੂਗੀ ਜੀ ਹੋਰ, ਬਹੁਤ ਜ਼ਿਆਦਾ ਕਰਤੂਤ ਵਾਲੀ, ਦੁੱਧ ਵਾਲੀ, ਪੱਥਰ ਵਰਗਾ ਚੱਡਾ ਜਿੰਨਾ ਵੀ ਹੈਗਾ ਹੈ।
ਚਲੋ ਚਲੋ ਠੀਕ ਠੀਕ। ਨਹੀਂ ਨਹੀਂ ਠੀਕ, ਦੁ ਦੁੱਧ ਵਾਲਾ ਮਈਆਂ ਜੀ, ਦੁੱਧ ਵਾਲੀ। ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਆਹ ਜੀ
ਇਹ ਭਾਜੀ ਦੂਜਾ ਸੂਆ ਜੀ, ਵੀ ਇਹ ਵੀ ਸੂਈ ਜੇ, ਅੱਜ ਇਹਨੂੰ ਤੀਜਾ ਚੌਥਾ ਦਿਨ ਸੂਈ ਨੂੰ ਜੇ।
ਇਹ ਵੀ ਸੂਈ ਹੈ ਜੀ? ਅੱਛਾ ਠੀਕ ਆ।
ਵੱਡੀ ਝੋਟੀ ਆ, ਇਹ ਵੀ ਹਰਿਆਣੇ ਦੀ ਜੇ।
ਹਾਂਜੀ ਹਾਂਜੀ।
ਚੱਲ ਤਾਂ ਨਹੀਂ ਗੋਹਾ ਖੇਡਣਾ।
ਲਓ ਜੀ, ਇਹ ਵੀ ਦੇਖੋ ਕਰਾਂਗੇ,
ਇਹ ਵੀ ਬੌਲੇ ਦੇ ਜੇ ਅਜੇ, ਬੌਲੇ ਤੇ ਅਜੇ।
ਬੋਲੇ ਵਿੱਚ ਹੀ ਆ ਨਾ ਜੀ? ਠੀਕ ਆ।
ਇਹਦੇ ਕੋਲ ਤੇਰਾਂ ਚੌਦਾਂ ਕਿਲੋ ਬੌਲਾ ਵਾ, ਇਹਦੇ ਕੋਲ ਤੇਰਾਂ ਚੌਦਾਂ ਕਿਲੋ ਬੌਲਾ ਇਸ ਵੇਲੇ।
ਅੱਛਾ ਠੀਕ ਆ।
ਤੇ ਬਾਕੀ ਇਹ ਮੇਰੇ ਹਿਸਾਬ ਨਾਲ ਦੁੱਧ ਸਤਾਰਾਂ ਤੋਂ ਪਲੱਸ ਚੱਲੂਗੀ, ਜਿਹੜੇ ਹਿਸਾਬ ਨਾਲ ਚੱਲੀ ਆ ਸਤਾਰਾਂ ਤੋਂ ਪਲੱਸ ਚੱਲੂਗੀ ਵੈਸੇ।
ਕੱਦ ਕਾਠ ਬਹੁਤ ਵੱਡੀ ਆ ਨਾ ਜੀ? ਅੱਛਾ ਠੀਕ ਆ। ਹਾਂਜੀ ਹਾਂਜੀ ਠੀਕ ਆ। ਤੇ ਖੋਲੋ ਬਾਈ ਜੀ ਇਹ ਵੀ।
ਹੋਰ ਬਤੋ ਅਜੇ ਸੂਸਾ ਚ ਆਈ, ਥੋੜੀ ਥੱਪੀ ਆ ਝੋਟੀ, ਪੂਰਾ ਪੱਠਾ ਨਹੀਂ ਚੁੱਕਿਆ ਅਜੇ।
ਹਾਂਜੀ ਹਾਂਜੀ। ਤੇ ਬੱਚਾ ਇਹਦੇ ਮਗਰ?
ਇਹਦੇ ਮਗਰ ਕੱਟਾ ਜੇ, ਕੱਟਾ ਜੇ ਇਹਦੇ ਮਗਰ।
ਇਹਦੇ ਮਗਰ ਘਾਟਾ ਜੀ। ਤੇ ਲਓ ਜੀ, ਵੱਡੀ ਝੋਟੀ ਜੀ, ਪੂਰੀ ਜ਼ਬਰਦਸਤ ਆ ਤੇ ਪੂਰੇ ਕੱਦ ਕਾਠ ਵਾਲੀ ਆ ਬਸ।
ਬਹੁਤ ਜ਼ਿਆਦਾ ਵੱਡੀ ਆ ਝੋਟੀ।
ਹਾਂ ਬਿਲਕੁਲ।
ਸਿੰਘ ਵੇਖੋ ਕਿਤੇ ਰੁਪਈਆ ਨਹੀਂ ਲੱਗਦਾ ਵੇਚਦੀ, ਤੇ ਬਾਕੀ ਅਜੇ ਥੱਪੀ ਆ ਝੋਟੀ ਥੋੜੀ ਜੀ।
ਹਾਂ
ਵੇਖੋ ਬੇਲ ਬਾਲ ਕਿੱਡੀ ਇਹਦੀ ਝੋਟੀ ਦੀ।
ਹਾਂਜੀ ਹਾਂਜੀ। ਨਹੀਂ ਨਹੀਂ ਬਿਲਕੁਲ ਜੀ, ਪਤਾ ਲੱਗ ਜਾਂਦਾ ਚੀਜ਼ ਦਾ ਜੀ ਕਿਹੋ ਜਿਹੀ ਆ।
ਹਾਂਜੀ ਹਾਂਜੀ ਹਾਂਜੀ
ਹਾਂ ਆ ਜਾਓ ਜੀ, ਆ ਜਾਓ ਆ ਜਾਓ। ਚੁਆਈ ਜੋ ਹੈ ਵਧੀਆ ਬਾਈ ਜੀ, ਹਨਾ?
ਭਾਜੀ, ਬਹੁਤ ਵਧੀਆ, ਭੂਰ ਨਹੀਂ, ਛੱਟਾ ਨਹੀਂ, ਓਕੇ ਚਵਾਈ, ਇੱਕ ਨੰਬਰ ਚਵਾਈ, ਚਵਾਈ 'ਚ ਕੋਈ ਫਾਲਟ ਨਹੀਂ, ਬਿਲਕੁਲ ਓਕੇ।
ਠੀਕ ਹੈ।
ਤੇ ਝੋਟੀ ਸੰਦੀਪ ਜੀ, ਜੇ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਵੇਖੀਏ, ਝੋਟੀ ਡੇਢ ਦੀ ਆ, ਝੋਟੀ ਅੱਜ ਵੀ ਡੇਢ ਦੀ ਆ।
ਹਾਂਜੀ ਹਾਂਜੀ। ਹੂੰ
ਇੱਕ ਨਾ ਬੂਥੀ ਵਾਲੀ ਵਿਖਾਓ ਕਰਿਆਨ ਕਰ, ਜਿਆਦੀ ਚੰਗੀ, ਨਿੱਕਾ ਸਿੰਗ, ਇੱਕ ਰੰਗ ਕਾਲੀ ਆ, ਤੇ ਸਿੰਗ ਸੁੰਗ ਵੇਖੋ, ਸਿੰਗ ਦੀ ਕੁਆਲਿਟੀ ਵੇਖੋ, ਹਰਿਆਣੇ ਦੀ ਜੀ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਝੋਟੀ ਤੇ ਡੇਢ ਦੀ, ਪਰ ਆਪਾਂ ਇਹ ਕੰਮ ਨਹੀਂ ਕਰਨਾ ਫਿਰ ਵੀ।
ਹਾਂਜੀ,
ਆਪਾਂ ਭਾਵੇਂ ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਹਾਂ ਨਾ ਇੱਕ ਪੈਂਤੀ ਦੀ ਦੇ ਦਈਏ।
ਇੱਕ ਪੈਂਤੀ ਦੀ।
ਇੱਕ ਪੈਂਤੀ ਚੋਂ ਉਹਦੇ ਚੋਂ ਪੰਜ ਛੋੜ, ਇੱਕ ਤੀਹ ਦੀ ਹਾਂ ਨਾ ਇੱਕ ਤੀਹ ਦੀ ਦੇਵਾਂਗੇ।
ਚਲੋ ਇੱਕ ਤੀਹ ਦੀ।
ਠੀਕ ਹੈ ਜੀ।
ਚਲੋ ਜਾਂ ਜਾਣ ਦਿਓ, ਜਾਣ, ਬਸ ਠੀਕ ਆ, ਠੀਕ ਹੈ।
ਦੁੱਧ ਸੋਲਾਂ ਤੋਂ ਸਤਾਰਾਂ ਕਿਲੋ ਕੱਢੂਗੀ ਝੋਟੀ, ਬਿਲਕੁਲ ਜਾਇਜ਼ ਰੱਖਣੇ ਮੁੱਲ ਭਾਜੀ ਇੱਕ ਤੀਹ ਦੀ।
ਚਲੋ ਨਹੀਂ, ਵੱਡੀ
ਵੱਡੀ ਹੈ, ਛੋਟੀ ਕੋਈ ਨਹੀਂ, ਭਾਵੇਂ
ਜੇ ਆਪਾਂ ਆਖੀ ਜਾਈਏ ਨਾ ਵੀ ਨਿੱਕੀ ਨਿੱਕੀ ਨਹੀਂ, ਅਜੇ ਵੀਡੀਓ 'ਚ ਪਤਾ ਨਹੀਂ ਨਿੱਕੀ ਲੱਗੇ ਕਿ ਵੱਡੀ ਲੱਗੇ, ਪਰ ਜਿਹੜਾ ਇੱਥੇ ਆਣ ਕੇ ਵੇਖੂ ਪਤਾ ਫਿਰ ਲੱਗੂ ਵੀ ਨਿੱਕੀ ਆ ਕਿ ਵੱਡੀ ਆ।
ਵੱਡੀ ਆ ਜੀ, ਵੱਡੀ। ਚਲੋ ਚਲੋ ਠੀਕ।
ਤੇ ਆ ਆ ਜੇ ਪਹਿਲਾ ਸੂਆ ਨਹੀਂ ਸੂਈ ਜੇ, ਇਹਨੂੰ ਤੀਜਾ ਦਿਨ ਜੇ ਅੱਜ ਸੂਈ ਨੂੰ, ਤੀਜਾ ਦਿਨ ਸੂਈ ਨੂੰ ਜੇ ਚੱਡਾ ਵਿਖਾਵਾ ਥੋੜਾ ਜਿਹਾ ਘੱਟ ਕਰਦੀ ਜੇ, ਤੇ ਠੰਡੀ ਇੰਨੀ ਆ, ਰੱਜ ਕੇ ਬੱਚਾ ਮਾੜਾ ਜਿਹਾ ਲਾਗੇ ਕਰੋ, ਇੰਨੇ ਚ ਦੀ ਪਸਮਾ ਇੱਥੇ ਵਰਗਾ ਭਾਵੇਂ ਦਸ ਹਰਾ ਦਿਹਾੜੀ 'ਚ ਬਹਿ ਜਾਓ।
ਆਹ ਜੀ, ਇਹ ਗੱਭਣਾ ਅਜੇ ਵੀ ਸੂਈ ਆ? ਅੱਛਾ, ਹਾਂਜੀ, ਠੀਕ ਆ।
ਜਿਹੜਾ ਕੋਈ ਬੌਲਾ ਹੋਊਗਾ ਦਸ ਤੋਂ ਗਿਆਰਾਂ ਕਿਲੋ ਹੋਊਗਾ ਇਸ ਵੇਲੇ।
ਦਸ ਤੋਂ ਗਿਆਰਾਂ ਕਰੋ। ਠੀਕ ਆ,
ਤੀਜਾ ਦਿਨ ਸੂਈ ਨੂੰ ਦਸ ਤੋਂ ਗਿਆਰਾਂ ਕਿਲੋ ਬੌਲਾ, ਕਹਿਣ ਵਾਲੀ ਗੱਲ ਨਹੀਂ ਹੋਊਗਾ ਜਿਹੜਾ ਪੱਕਾ ਵਾ
ਠੀਕ ਠੀਕ ਹੈ, ਠੀਕ ਹੈ,
ਲੀਟਰ ਵਾਲਾ ਹੋਊਗਾ ਠੰਡਾ ਜਿਹੜਾ,
ਲੀਟਰ ਵਾਲਾ ਜਿਹੜਾ ਵਾ। ਇਹ ਨਹੀਂ ਗੱਲ ਵੀ ਕਹਿਣ ਕਹਿ ਹੀ ਦਿੱਤਾ, ਇੱਕ ਆਪਾਂ ਕਹਿ ਦਿੰਦੇ ਮੂੰਹ ਨਾਲ, ਉਹ ਗੱਲ ਨਹੀਂ ਹੈਗੀ।
ਠੀਕ ਆ। ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹ ਇਹ ਵੀ ਖੋਲੀਏ ਬਾਈ ਜੀ ਫਿਰ।
ਖੋਲ ਬਦੋ ਤੇ ਠੰਡੀ ਰੋਗ ਰੋਗ ਦਾ ਥਾਣ ਕਿਤੇ ਚਵਾਈ ਲੱਗੀ ਸੰਦੀਪ ਜੀ ਨੂੰ।
ਲਓ ਜੀ,
ਭਾਵੇਂ ਵੀ ਆਵੇ ਤਿੰਨ ਟਾਈਮ ਚਾਰ ਟਾਈਮ ਲਗਾਤਾਰ ਹੀ ਚੋਵੇ ਸਾਡੀ, ਕੋਈ ਨਹੀਂ
ਠੀਕ।
ਜਦੋਂ ਮਾੜੇ ਬੱਚਾ ਲਾਗੇ ਕਰੋ ਸੀ ਇੰਨੇ ਚ ਨਹੀਂ ਦੁੱਧ ਇੰਨਾ ਗਾਈ ਵੀ ਨਹੀਂ ਛੇਤੀ ਲਾਉਂਦੀ,
ਗੱਲ ਕੋਈ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਏਦਾਂ ਪਸਮਾ ਸੁੱਟਦੀ ਕਿਤੇ।
ਚਲੋ ਆ ਜਾਓ।
ਵੱਡੀ ਝੋਟੀ ਆ, ਬਹੁਤ ਵੱਡੀ।
ਵੱਡੀ ਝੋਟੀ ਜੀ ਕੱਟੀ ਹੈ ਜੀ ਮਰ ਇਹਦੇ
ਇਹਦੇ ਮੈਂ ਕੱਟਾ ਜੀ
ਇਹ ਤਾਂ ਮਗਰ ਵੀ ਕਟਾ ਕਟਾ ਹੀ ਆ।
ਇਹਦੇ ਮਗਰ ਵੀ ਕੱਟਾ ਹੀ ਆ, ਕੱਟੀ ਆ ਇਹ ਫਿਰ ਜਾ।
ਹਾਂਜੀ ਹਾਂਜੀ,
ਚਲੋ ਕੋਈ ਨਹੀਂ, ਆ ਜਾਓ।
ਮੂੰਹ ਹੀ ਛੇ ਦੰਦ ਜੇ।
ਛਿੱਗੀ ਆ ਜੇ, ਦੰਦਾਂ 'ਚ ਆ ਜੇ।
ਲਓ ਜੀ,
ਇਹ ਤਾਂ ਇੰਨੀ ਕੁ ਹੁਣ ਬਣ ਗਈ ਆ।
ਨਾਲੇ ਸਿੰਗਲ। ਹਾਂਜੀ
ਥਣਾ ਹੀ ਜਦੋਂ ਸੂਈ ਆ ਨਾ ਜਿੱਦਣ, ਥਾਣੀ ਦੀ ਤੇ ਸੰਦੀਪ ਜੀ, ਥਾਣੀ ਸਰਫ ਇਹਦੇ ਆ ਹੁਣ ਚੱਡੀ ਦੀ ਜੇ ਸਾਰੀ ਵੇਖ ਲਓ ਆ,
ਹਾਂਜੀ ਹਾਂਜੀ। ਅੱਛਾ, ਹੂੰ, ਨਹੀਂ ਨਹੀਂ, ਸਿੰਘ ਸੁੰਗ ਬਹੁਤ ਸੋਹਣਾ ਝੋਟੀ ਦਾ, ਨਾਲੇ ਹੈ ਵੀ ਜੈਡ ਬਲੈਕ ਹੈ ਨਾ। ਲੈ ਚਲੋ।
ਇੱਕ ਰੰਗ ਕਾਲੀ ਸਾਰੀ ਆ ਤੇ ਪੂਛ ਤੱਕ ਕਾਲੀ ਜੇ ਵੇਖ ਲਓ, ਪੂਛ ਦੇ ਵਾਲ ਨਹੀਂ ਜੇ ਚੱਟਾ ਕਰੇ ਕੋਈ, ਇਹ ਨਹੀਂ ਗੱਲ।
ਹਾਂਜੀ, ਬਿਲਕੁਲ ਬਿਲਕੁਲ, ਹਾਂ।
ਤੇ ਚੱਡੀ ਉਦਣ ਜਦੋਂ ਸੂਈ ਆ, ਮੈਂ ਨਾ ਵੀ ਇਹ ਕੀ ਕਰੂਗੀ, ਇਕੱਲੇ ਥਾਣੀ ਥਣ ਦੀ ਦੇ ਇਹਦੇ।
ਹਾਂਜੀ ਹਾਂਜੀ,
ਤੇ ਭਾਰੇ ਜਿੰਨਾ ਦੁੱਧ ਨੂੰ ਚੱਲੀ ਆ ਤੀਜੇ ਦਿਨ ਦੇ ਵਿੱਚ ਇਹਨੇ ਪਤਾ ਨਹੀਂ ਕਿੰਨਾ ਦੁੱਧ ਕੱਢਿਆ, ਮੇਰੇ ਹਿਸਾਬ ਨਾਲ ਦਸ ਤੋਂ ਦੁੱਧ ਬਾਹਰ ਹੀ ਆ, ਗਿਆਰਾਂ ਕਿਲੋ ਲਾ ਲਓ ਪਲੱਸ ਜਿਹੜਾ ਹੋਊਗਾ ਘੱਟ ਤੋਂ ਘੱਟ ਵੀ।
ਬਿਲਕੁਲ। ਹਾਂਜੀ,
ਬੰਦਿਆਂ ਦੀ ਪੰਦਰਾਂ ਕਿਲੋ ਦੀ ਗਰੰਟੀ ਦਿੱਤੀ ਕਿ ਪਹਿਲਾਂ ਝੋਟੀ ਸਾਡੀ ਪੰਦਰਾਂ ਕਿਲੋ।
ਝੋਟੀਆਂ ਜਿਆਦੀਆਂ ਚੰਗੀਆਂ ਜਿੱਥੋਂ ਲਈ ਆ, ਜਿਆਦੀਆਂ ਚੰਗੀਆਂ ਸਿਰਾ ਮਈਆਂ ਵੈਸੇ।
ਠੀਕ ਆ। ਚਲੋ,
ਤੇ ਬਾਕੀ ਇਹ ਅਜੇ ਹਫ਼ਤੇ ਨੂੰ ਦੱਸੂ ਕੀ ਕਰਦੀ ਹੈ।
ਹਾਂਜੀ ਹਾਂਜੀ,
ਮੇਰੇ ਹਿਸਾਬ ਨਾਲ ਚੌਦਾਂ ਕਿਲੋ ਨਾਰਮਲ ਜਾਊ, ਨਾਰਮਲ ਘੱਟ ਤੋਂ ਘੱਟ ਜਿੰਨਾ ਚਵਾ ਪਸਮਾ ਲੱਗਾ ਕਿਤੇ।
ਬਿਲਕੁਲ ਜੀ, ਬਿਲਕੁਲ।
ਤੇ ਸੰਦੀਪ ਜੀ ਮੁੱਲ ਇਹਦਾ ਵੀ ਜਾਇਜ਼ ਹੀ ਆ। ਝੋਟੀ ਜੇ ਉੱਦਾਂ ਵੇਚਣੀ ਚਾਹੀਏ, ਚਵਾ ਕੇ ਕਿਸੇ ਨੂੰ ਬਾਲ ਕੇ ਥੱਲੇ ਦਈਏ ਤੇ ਭਾਵੇਂ ਇੱਕ ਤੀਹ ਦੀ ਵੇਚ ਲਾ, ਪੈਂਤੀ ਦੀ ਵੇਚ ਲਾ, ਜਿੰਨੇ ਮਰਜ਼ੀ ਵੇਚ ਲਾ, ਪਰ ਆਪਾਂ ਜਿਹੜੀ ਹਾਂ ਨਾ ਦੇਣੀ ਆ ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ, ਉਹ 'ਚੋਂ ਛੋਟ ਕਰਾਂਗੇ, ਇੱਕ ਪੰਦਰਾਂ ਦੀ ਦੇਵਾਂਗੇ।
ਇੱਕ ਪੰਦਰਾਂ ਦੇ। ਚਲੋ ਠੀਕ, ਚਲੋ ਠੀਕ ਠੀਕ।
ਠੀਕ ਹੈ ਜੀ, ਬਿਲਕੁਲ ਜਾਇਜ਼।
ਬਾਕੀ ਥਣ ਥੂਣ ਨਹੀਂ ਜੇ ਪਹਿਲੇ ਆਉਣਾ ਇਧਰ ਦਿਖਾ ਦਿਓ।
ਥਣ ਦੂਜਾ ਰੋਗ ਰੋਗ ਦਾ ਥਣ ਜੇ, ਸੁੰਬਾ ਥਣ ਜੇ, ਰੋਗ ਰੋਗ ਦਾ ਥਣ ਲੱਗਾ ਵਾ ਤੇ ਕਿਸੇ ਗੱਲੋਂ ਕਮੀ ਨਹੀਂ।
ਨਹੀਂ ਨਹੀਂ, ਬਿਲ ਬਿਲਕੁਲ ਨਹੀਂ ਨਹੀਂ, ਥਣ ਦਾ ਬਹੁਤ ਸੋਹਣਾ ਲੱਗਾ। ਹਾਂਜੀ,
ਇਹ ਨਹੀਂ ਵੀ ਕਹੀ ਜਾਵਾਂਗੇ ਆਪਾਂ ਵੀ ਦੁੱਧ ਇੰਨਾ ਹੈਗਾ, ਇੱਥੇ ਆਵੇ ਕੋਈ ਚੋ ਕੇ ਫੇਰ ਖੜੇ।
ਚਲੋ ਠੀਕ।
ਠੀਕ ਹੈ ਜੀ।
ਤੇ ਆਹ ਜੀ,
ਤੇ ਆਹ ਦੂਜਾ ਸੂਆ, ਇਹ ਦੂਜਾ ਸੂਆ ਜੀ,
ਇਹ ਵੀ ਦੂਜਾ ਸੂਆ ਭਾਜੀ, ਮੂੰਹ ਛੇ ਦੰਦ ਜੇ।
ਇਹ ਵੀ ਅੱਜ ਹੀ ਆਈ ਝੋਟੀ।
ਇਹ ਵੀ ਸੂਈ ਆ ਨਾ?
ਹਾਂਜੀ, ਇਹ ਵੀ ਸੂਈ ਜੇ ਤਾਜੀ, ਇਹ ਵੀ ਅੱਜ ਹੀ ਆਈ ਝੋਟੀ।
ਪਹਿਲਾ ਸੂਆ, ਦੂਜਾ?
ਨਹੀਂ, ਇਹ ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਆ। ਦੁੱਧ ਕਿੰਨਾ ਜੀ?
ਇਹਦੇ ਮਗਰ ਕੱਟੀ ਜੇ,
ਇਹਦੇ ਮਗਰੋਂ ਜੇ ਮਤਲਬ ਸੱਤ ਕਿਲੋ ਅੱਠ ਬੌਲਾ ਲਾ ਲਓ, ਅੱਠ ਕਿਲੋ ਬੌਲਾ ਹੀ ਹੈ,
ਅੱਛਾ, ਬੋਲਾ ਹੀ ਆ। ਠੀਕ ਆ,
ਤਾਜੀ ਸੂਈ ਹੈ ਬਿਲਕੁਲ।
ਸੱਤ ਅੱਠ ਕਿਲੋ ਤਾਜੀ ਸੂਈ, ਬਿਲਕੁਲ ਬਿਲਕੁਲ ਤਾਜੀ।
ਤਾਜੀ ਹੈ ਜੀ ਬਿਲਕੁਲ। ਆ ਵੇਖੋ, ਤੇ ਕੱਟੀ ਮਗਰ ਆ ਗਈ ਆ। ਦੂਜਾ ਸੂਆ, ਝੋਟੀ ਦਾ ਸਿੰਗ ਸੁੰਗ ਦਾ ਬਹੁਤ ਸੋਹਣਾ ਤੇ ਵੱਡ।
ਸਾਰੀਆਂ ਝੋਟੀਆਂ ਵਾ, ਇਹ ਨਹੀਂ ਕੋਈ ਸੂਇਆਂ 'ਚ ਮੈਂ ਉਹ ਸਾਰੀਆਂ ਝੋਟੀਆਂ ਸਿਰਾ ਹੀ ਆ।
ਹਾਂ, ਝੋਟੀਆਂ ਸਾਰੀਆਂ ਝੋਟੀਆਂ ਵਿੱਚ ਆ ਤੇ ਸਿਰਾ ਦਾ ਸਿਰਾ ਚੀਜ਼ਾਂ।
ਹਾਂਜੀ ਹਾਂਜੀ,
ਆ ਜਾਓ ਜੀ, ਆ ਜਾਓ, ਮੈਂ ਲੈ ਚੱਲਾਂ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਇਹਦਾ ਵੀ ਭਾਵੇਂ ਸਵਾ ਕਰ ਲਈਏ, ਜੋ ਮਰਜ਼ੀ ਕਰੀ ਜਾਈਏ, ਭਾਵੇਂ ਵੀਹ ਕਰ ਲਈਏ, ਜੋ ਮਰਜ਼ੀ ਕਰ ਲਈਏ, ਉਹ ਗੱਲ ਵੱਖਰੀ ਆ, ਪਰ ਇਹ ਵੀ ਆਪਾਂ ਜਾਇਜ਼ ਕਰਕੇ ਦੇਵਾਂਗੇ।
ਹਾਂਜੀ,
ਝੋਟੀ ਦੇ ਦਾਂਗੇ ਇੱਕ ਪੰਜ ਦੀ, ਜੇ ਜੋ ਤਿੰਨ ਹਜ਼ਾਰ ਛੋੜ ਇੱਕ ਦੋ ਦੀ, ਠੀਕ ਹੈ ਜੀ।
ਇੱਕ ਪੰਜ ਦੀ। ਚਲੋ ਠੀਕ ਆ,
ਇੱਕ ਹਜ਼ਾਰ ਮੌਕੇ ਤੇ ਕਰ ਦਾਂਗੇ ਹੋਰ, ਇੱਕ ਇੱਕ ਦੀ ਦੇ ਦਾਂਗੇ ਝੋਟੀ, ਇੱਕ ਇੱਕ ਦੀ ਦੇ ਦਾਂਗੇ, ਠੀਕ ਹੈ ਜੀ।
ਚਲੋ ਜਾਨ ਇੱਕ ਇੱਕ ਦੀ ਜਾਨ। ਚਲੋ ਜਾਨ ਦੋ।
ਅਜੇ ਅੱਜ ਹੀ ਆਈ ਹੈ, ਬੌਲਾ ਸੱਤ ਅੱਠ ਕਿਲੋ ਜੇ, ਜਿਹੜਾ ਮਰਜ਼ੀ ਚਵਾਈ ਓਕੇ ਹੋਊਗੀ, ਠੀਕ ਹੈ ਜੀ।
ਚਲੋ ਠੀਕ, ਚਲੋ ਚਲੋ।
ਇਹੇ ਡੰਗਰ ਜੀ ਆਪਣੇ ਕੋਲ।
ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕਿ ਬਾਕੀ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਬਾਈ ਇੱਥੇ ਆਓ, ਆਹ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ।
ਹਾਂਜੀ
ਬਾਹਰ ਕਿਸੇ ਨੂੰ ਲਾਂਭਾ ਦੇਣ ਦੀ ਲੋੜ ਨਹੀਂ, ਹਨਾ ਜੀ।
ਹਾਂਜੀ ਹਾਂਜੀ ਨਹੀਂ ਨਹੀਂ ਆਪਣੀ ਤਸੱਲਾ ਕਰਕੇ, ਸਾਡਾ ਵੀ ਮਨ ਖੁਸ਼ ਤੇ ਅਗਲੇ ਦਾ ਵੀ ਖੁਸ਼ ਆ।
ਬਿਲਕੁਲ ਬਿਲਕੁਲ,
ਇੱਥੇ ਆਓ, ਚਵਾਈ ਕਰੋ।
ਕੋਈ ਆਵੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਲਗਾਤਾਰ ਚੋਕੇ ਖੜੇ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ ਤੇ ਬਾਕੀ ਜਿਹੜਾ ਕੋਈ ਆਨਲਾਈਨ ਮੰਗਾਊਗਾ, ਜੋ ਦੱਸਾਂਗੇ ਸੋ ਹੀ ਨਿਕਲੂਗਾ।
ਚਲੋ
ਇਹ ਨਹੀਂ ਗੱਲ ਵੀ ਦੱਸਾਂਗੇ ਕੁਛ ਤੇ ਨਿਕਲੇਗਾ ਕੁਛ, ਉਹ ਗੱਲ ਨਹੀਂ ਹੈਗੀ।
ਠੀਕ ਹੈ ਜੀ,
ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।